ਰਾਜਵੀਰ ਜਵੰਦਾ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਸਤਾਈ ਸਤੰਬਰ ਦਾ ਜਦੋਂ ਉਸਦਾ ਇਸ ਦੁਰਘਟਨਾਗ੍ਰਸਤ ਹੋਇਆ ਸੀ ਰਾਜਵੀਰ ਜਵੰਦਾ, ਤੇ ਪਰਿਵਾਰ ਨੇ ਜਿਹੜੀ ਬੱਚੀ ਛੇ ਸਾਲ ਦੀ ਆ ਤੇ ਬੱਚਾ ਚਾਰ ਸਾਲ ਦਾ, ਬੱਚੇ ਨੂੰ ਤਾਂ ਹਜੇ ਇੰਨੀ ਹੋਸ਼ ਹੋਸ਼ ਹੀ ਨਹੀਂ, ਪਰ ਬੱਚੀ ਨੂੰ ਇਹ ਨਹੀਂ ਦੱਸਿਆ ਸੀ ਜਦੋਂ ਉਸਦੀ ਮ੍ਰਿਤਕ ਦੇਹ ਮੋਹਾਲੀ ਵਾਲੇ ਘਰ ਦੇ ਵਿੱਚ ਲਿਜਾਈ ਜਾ ਰਹੀ ਸੀ ਕਿ ਉਸਦਾ ਬਾਪ ਦੁਨੀਆ ਦੇ ਵਿੱਚ ਨਹੀਂ ਰਿਹਾ। ਉਹ ਤਾਂ ਆਪਣੇ ਬਾਪ ਦਾ ਇੰਤਜ਼ਾਰ ਕਰ ਰਹੀ ਸੀ, ਘਰ ਦੇ ਵਿੱਚ ਡਰਾਇੰਗ ਬਣਾ ਰਹੀ ਸੀ। ਪਰ ਹੌਲੀ ਹੌਲੀ ਪਰਿਵਾਰ ਨੂੰ ਇਹ ਚੀਜ਼ ਦੱਸਣੀ ਪਈ ਕਿ ਭਾਈ ਪਰਮਾਤਮਾ ਨੇ ਏਡਾ ਵੱਡਾ ਕਹਿਰ ਢਾਤਾ। ਹੁਣ ਅੰਤਮ ਅਰਦਾਸ ਹੋਈ ਨੂੰ ਦੋ ਹਫ਼ਤੇ ਹੋ ਗਏ ਤੇ ਬੱਚੇ ਸਕੂਲ ਜਾਣ ਲੱਗੇ। ਪਰ ਜਿਵੇਂ ਆਖਦੇ ਆ ਕਿ ਜਿਹੜਾ ਇਹ ਜ਼ਖਮ ਆ, ਇਹ ਕਦੇ ਜੀ ਜਿਹੜਾ ਇਹ ਭਰ ਨਹੀਂ ਸਕਦਾ। ਖਾਸ ਕਰਕੇ ਜੇਕਰ ਛੋਟੇ ਬੱਚਿਆਂ ਤੋਂ ਉਸਦੇ ਬਚਪਨ ਦੇ ਵਿੱਚ ਬਾਪ ਚਲਾ ਜਾਵੇ ਤੇ ਉਹਨਾਂ ਦਾ ਜਿਹੜਾ ਬਚਪਨ ਆ ਉਹ ਅੱਧਾ ਰਹਿ ਜਾਂਦਾ। ਜਿਵੇਂ ਰਾਜਵੀਰ ਜਵੰਦਾ ਦੀ ਬੇਟੀ ਨੇ ਆਖਿਆ ਸੀ ਕਿ ਉਸਦਾ ਬਾਪ ਉਸਨੂੰ ਆਪਣੇ ਲਈ ਲੱਕੀ ਚਾਮ ਸਮਝਦਾ ਸੀ। ਵਾਕਿਆ ਗੱਲ ਸਹੀ ਹੈ, ਜਿਹੜੇ ਪਰਿਵਾਰ ਦੇ ਕਰੀਬੀ ਲੋਕ ਆ ਉਹ ਆਖਦੇ ਆ ਕਿ ਰਾਜਵੀਰ ਭਾਵੇਂ ਫਿਲਮਾਂ ਦੇ ਵਿੱਚ ਬਿਜੀ ਹੋਵੇ, ਭਾਵੇਂ ਜਿਹੜਾ ਉਹ ਗੀਤਾਂ ਦੇ ਵਿੱਚ ਕਿਸੇ ਸਟੇਜ ਸ਼ੋਅ ਕਰਕੇ, ਪਰ ਬੱਚੀ ਦਾ ਜਨਮ ਦਿਨ ਜਾਂ ਫਿਰ ਕੋਈ ਸਕੂਲ ਦਾ ਫੰਕਸ਼ਨ ਕਦੇ ਮਿਸ ਨਹੀਂ ਕਰਦਾ ਸੀ। ਭਾਵੇਂ ਪੂਰੇ ਮੌਕੇ ਤੇ ਹੀ ਪਹੁੰਚਦਾ ਸੀ, ਪਰ ਪਹੁੰਚਦਾ ਜ਼ਰੂਰ ਸੀ। ਅਜਿਹਾ ਹੀ ਜਿਹੜਾ ਆਪਣੀ ਬੱਚੀ ਨੂੰ ਸਰਪ੍ਰਾਈਜ਼ ਦੇ ਕੇ ਜਿਹੜੀ ਖੁਸ਼ੀ ਮਿਲਦੀ ਸੀ, ਉਹ ਆਂਦੇ ਰਾਜਵੀਰ ਜਵੰਦੇ ਨੂੰ ਸਭ ਤੋਂ ਜ਼ਿਆਦਾ ਸੀ। ਉਹ ਧਨ ਦੌਲਤ ਕਮਾ ਕੇ ਵੀ ਇੰਨੀ ਜਿਹੜੀ ਖੁਸ਼ੀ ਪ੍ਰਾਪਤ ਨਹੀਂ ਆਪਣੇ ਆਪ ਨੂੰ ਕਰਦਾ ਸੀ। ਜੇਕਰ ਕੋਈ ਵੱਡਾ ਜਿਹੜਾ ਪ੍ਰੋਜੈਕਟ ਹਾਸਲ ਹੋ ਜਾਂਦਾ ਸੀ ਤਾਂ ਵੀ ਓਨਾ ਖੁਸ਼ ਨਹੀਂ ਹੁੰਦਾ ਸੀ ਜਦੋਂ ਆਪਣੇ ਬੱਚਿਆਂ ਦੇ ਨਾਲ ਸਮਾਂ ਬਿਤਾਉਂਦਾ ਸੀ। ਖਾਸ ਕਰਕੇ ਬੱਚੀ ਨੂੰ ਜਦੋਂ ਸਰਪ੍ਰਾਈਜ਼ ਦੇਣ ਸਕੂਲ ਦੇ ਵਿੱਚ ਅਚਨਚੇਤ ਚਲਾ ਜਾਂਦਾ ਸੀ ਤੇ ਜਿਹੜਾ ਬੱਚੀ ਖੁਸ਼ ਹੁੰਦੀ ਸੀ, ਉਹਦੀ ਖੁਸ਼ੀ ਵੇਖ ਕੇ ਇੰਨਾ ਜ਼ਿਆਦਾ ਜਿਹੜਾ ਖੁਸ਼ ਹੁੰਦਾ ਸੀ ਰਾਜਵੀਰ ਜਵੰਦਾ ਕਿ ਉਹ ਜਿਹੜੇ ਉਸਦੇ ਕਰੀਬੀ ਆ ਉਹਨਾਂ ਦੇ ਦੱਸਣ ਮੁਤਾਬਕ ਉਹ ਇੱਕ ਆਖਦੇ ਆ ਕੁਆਲਿਟੀ ਟਾਈਮ ਹੁੰਦਾ ਸੀ ਜਵੰਦੇ ਲਈ। ਤੇ ਜਦੋਂ ਬੱਚਿਆਂ ਨੇ ਹੱਥੀਂ ਅੱਖੀਂ ਵੇਖ ਲਿਆ ਜਿਹੜੀ ਅੰਤਮ ਸੰਸਕਾਰ, ਅੰਤਮ ਅਰਦਾਸ, ਪਰ ਫਿਰ ਵੀ ਜਿਵੇਂ ਆਖਦੇ ਆ ਕਿ ਕਿਸੇ ਚਮਤਕਾਰ ਦੀ ਉਡੀਕ ਦੇ ਵਿੱਚ ਬੱਚੀ ਸਾਰਾ ਦਿਨ ਸਕੂਲ ਦੇ ਵਿੱਚ ਬੈਠੀ ਰਹਿੰਦੀ ਆ ਕਿ ਬਾਪ ਫੇਰ ਆਵੇ ਤੇ ਸਰਪ੍ਰਾਈਜ਼ ਦੇਵੇ, ਕਿਉਂਕਿ ਇੱਕ ਵਿਅਸਤ ਕਲਾਕਾਰ ਕਰਕੇ, ਮਕਬੂਲ ਕਲਾਕਾਰ ਕਰਕੇ ਜਿਹੜਾ ਟਾਈਮ ਬਹੁਤ ਘੱਟ ਹੁੰਦਾ ਸੀ ਤੇ ਉਹ ਅਕਸਰ ਘਰ ਤੋਂ ਬਾਹਰ ਰਹਿਣਾ ਪੈਂਦਾ ਸੀ। ਤੇ ਬੱਚਿਆਂ ਨੂੰ ਹੁਣ ਅਜਿਹਾ ਹੀ ਲੱਗਦਾ ਕਿ ਬਾਪ ਆ ਜਿਹੜਾ ਰਾਜਵੀਰ ਜਵੰਦਾ, ਉਹ ਕਿਤੇ ਕੰਮ ਦੇ ਸਿਲਸਿਲੇ ਦੇ ਵਿੱਚ ਗਿਆ ਤੇ ਸਰਪ੍ਰਾਈਜ਼ ਦੇ ਕੇ ਸਕੂਲ ਦੇ ਵਿੱਚ ਆਵੇਗਾ ਤੇ ਉਹ ਉਹਨੂੰ ਮਨਾ ਲਵੇਗਾ। ਪਰ ਸ਼ਾਇਦ ਇਹਨਾਂ ਮਾਸੂਮਾਂ ਨੂੰ ਨਹੀਂ ਪਤਾ ਕਿ ਪਰਮਾਤਮਾ ਨੇ ਉਹਨਾਂ ਨਾਲ ਕਿੱਡਾ ਵੱਡਾ ਧਰੋਹ ਕਮਾ ਦਿੱਤਾ, ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ। ਬਹੁਤ ਵੱਡਾ ਜਿਹੜੀ ਚੀਜ਼ ਆ ਉਹ ਬੱਚਿਆਂ ਤੋਂ ਖੁੱਸ ਗਈ ਆ। ਭਾਵੇਂ ਆਖਦੇ ਆ ਕਿ ਪਰਮਾਤਮਾ ਨੇ ਜਿਹੜਾ ਕਿਸੇ ਵੀ ਚੀਜ਼ ਦੀ ਘਾਟ ਨਹੀਂ ਦਿੱਤੀ, ਪਰ।